ਲਓ ਜੀ ਬਾਈ, ਨਿਊ ਟਰਾਲਾ
ਉਹ ਬਾਜੀ ਬਾਜੀ ਨੇ ਪੈਗ
14.7 ਤਿਮਾ ਨਾਲ ਨੇ ਬਣਾਇਆ। ਹਾਂ ਜੱਗੇ, ਪੈਗ ਵਾਲਾ।
ਵਾਲਾ ਜਗਾੜ ਵੀ ਇੱਧਰ। ਨੇਰੇ ਤੇ ਲਾਈਟਾਂ ਵੀ ਲਾਤੀਆਂ ਦੋ।
ਹਾਂ
ਕਹਿੰਦੇ ਉਰੇ ਖੜ ਕੇ ਆਪਣਾ ਕਾਟੋ ਕਲੇਸੀਆ ਕਰਕੇ ਪਰੇ ਹੋ ਜਾ। ਕਿਆ ਥੱਲੇ ਤੱਕ ਭਰੀ ਹੋਈ ਆ।
ਲੈ ਵੀ ਜੀਤ,
ਉਹ ਦਾਣਾ ਚਕਾਉਂਦਾ ਇਹਦਾ।
ਕਿਹੜਾ
ਇੱਕ ਇੱਕ ਦਾਣਾ ਚੱਕਦੀ ਆ।
ਮਨੇ ਨਾਲ ਹੀ ਪਾਸ ਕਰਨੇ ਵਾਲੇ ਪਹੁੰਚ ਗਏ ਮਹਿਕਮੇ ਵਾਲੇ ਇੱਧਰ।
ਅਸੀਂ ਤਾਂ ਦੇਖ ਰਹੇ ਬਾਈ, ਮੈਂ ਕਿਹਦੇ ਵਾਲੇ ਤਾਂ
ਆਈਆਈਟੀ ਵਾਲੇ ਆ ਬਾਈ, ਇਹ ਤਾਂ ਮਸ਼ੀਨਾਂ ਬਣਾਉਂਦੇ ਆ।
ITI ਵਾਲੇ ਆ। ਚੱਲ ਜੀ ਟੇਕਦੇ ਮੱਥਾ ਫਿਰ।
ਵਾਲੇ ਨਹੀਂ ਬਾਈ, ਆਪਣਾ ਲੋਗੋ ਆਉਣਾ।
ਹਾਂ, ਕੀ ਹੋਣਾ ਇਹ?
400 ਰੁਪਏ ਕਿਲੋ ਆ।
400 ਰੁਪਏ ਕਿਲੋ। ਲਓ ਜੀ ਬਾਈ, ਨਿਊ ਟਰਾਲਾ
ਉਹ ਬਾਜੀ ਬਾਜੀ ਨੇ ਪੈਗ
14.7 ਤਿਮਾ ਨਾਲ ਨੇ ਬਣਾਇਆ। ਹਾਂ ਜੱਗੇ, ਪੈਗ ਵਾਲਾ।
ਵਾਲਾ ਜਗਾੜ ਵੀ ਇੱਧਰ। ਨੇਰੇ ਤੇ ਲਾਈਟਾਂ ਵੀ ਲਾਤੀਆਂ ਦੋ।
ਹਾਂ,
ਕਹਿੰਦੇ ਉਰੇ ਖੜ ਕੇ ਆਪਣਾ ਕਾਟੋ ਕਲੇਸੀਆ ਕਰਕੇ ਪਰੇ ਹੋ ਜਾ।
ਬਾਕੀ ਬਾਈ ਬੈੱਡ ਦੇਖੋ, ਅੱਜ ਕੱਲ ਆਹੀ ਚੱਲੇ ਪਏ ਆ।
ਦੇਸੀ ਫਰਿੱਜ।
ਹੈ ਜੱਗੇ, ਬੈੱਡ ਅੱਜ ਕੱਲ ਆਹੀ ਚੱਲੇ ਪਏ ਨਾ ਸਭ।
ਹਾਂ, ਬੈੱਡ ਹੀ ਚੱਲਦੇ ਸਾਰੇ, ਇਹ ਮੁੱਚਦਾ ਨਹੀਂ, ਖੁੱਲਦਾ ਨਹੀਂ।
ਹਾਂ, ਇਹ ਜਿਹੜੇ ਆ ਪੈਪ ਆ,
ਹਾਂ, ਆਪਾਂ ਵੀ ਟਰਾਲਾ ਮੋਡੀਫਾਈ ਕਰਾਉਣਾ ਉਰੇ।
ਆਹ ਚੀਜ਼ ਕਰਾਉਣੀ ਹੈ।
ਹਾਂ ਹਾਂ, ਨਾ ਆਪਾਂ ਮੋਡੀਫਾਈ ਕਰਾਉਣਾ ਆਹ ਚੀਜ਼ਾਂ ਚੂਜ਼ਾਂ।
ਬਾਕੀ ਭਾਈ ਆ ਵੀ ਅੱਜ ਕੱਲ ਗਲੇਲ ਸਿਸਟਮ ਲੱਗਣ ਲੱਗ ਗਿਆ ਸਾਰਿਆਂ ਦੇ, ਇਹ ਵੀ ਚੀਜ਼ ਵਧੀਆ ਏ।
ਟਾਇਰ ਦੇਖ ਤੂੰ ਕਿੱਡੀ ਗੁੱਡੀ ਆ।
ਹਾਂ, ਜੇ ਕਿ ਟਾਇਰ ਕੰਪਨੀ ਦੇ।
ਜੇ ਕੇ
ਬਾਕੀ ਭਾਈ 14.7 ਦਾ ਟਰਾਲਾ, ਬੈੱਡ ਫੁੱਲ ਉੱਚਾ ਏ। ਬਾਕੀ ਗੱਲਬਾਤ ਹੈ ਨਾ, ਹੈਂਡਲ ਆਈ ਵੀ ਬਾਈ। ਪਿੱਛੇ ਵੀ ਜਗ੍ਹਾ ਤਿੰਨ ਹੁੱਕਾਂ ਏ। ਬਾਕੀ ਬਾਈ ਰੱਸੇ ਵਾਲੇ ਵੀ ਲਾਏ ਪਏ ਆ, ਬੇਲਚੇ ਬੂਲਚੇ ਇੱਧਰ, ਮਿੱਲ ਮੁੱਲ ਵਾਲੀ ਮੰਜੀ ਵੀ ਐਨ ਨਾਲੇ ਆ ਸਾਰਾ ਕੁਝ। ਹਾਂ, ਹੁੱਕ ਪੈਣੀ ਹੈ।
ਉੱਕ ਤਾਂ ਪੈਣੀ ਤਾਂ ਹੈਗਾ, ਪੂਰੀ ਗੱਲਬਾਤ ਆ ਯਾਰ।
ਹਾਂ ਹਾਂ, ਬਾਕੀ ਬਾਈ ਜਿਹੜੇ ਆ ਧੀਮਾਨ ਵਾਲੇ ਵੀਰ ਆਪਣੇ ਟਰਾਲੇ ਬਣਾਉਂਦੇ ਨਾ, Full heavy ਜਿਹਨੂੰ ਕਹਿੰਦੇ ਉਹ ਚੀਜ਼ ਹੈ। ਗਾਰੰਟੀ ਫੁੱਲ ਦਿੰਦੇ ਵੀ ਜਿੰਨਾ ਮਰਜ਼ੀ ਗੰਨਾ ਠੋਕ ਕੇ ਪਾ ਲਓ।
ਆਪਣੇ ਪਿੰਡ 24 23 ਫੁੱਟ ਆਇਆ ਨਹੀਂ ਹੈਗਾ, 22 ਫੁੱਟ ਡਬਲ ਐਕਸ।
ਹਾਂ, 22 ਫੁੱਟ ਸਾਡੇ ਪਿੰਡ ਬਾਈ, ਪਿੰਡ ਭੋਵਾਲ 22 ਫੁੱਟਾ ਟਰਾਲਾ ਗਿਆ ਏ ਪੂਰੀ ਤੇ ਗਿਆ ਧੀਮਾਨ ਵਾਲਿਆਂ ਦੇ। ਟਰਾਲਾ ਵੀ ਜੰਬਸ ਆ ਪੂਰਾ ਜੱਗੇ।
ਹਾਂ, ਆਹ ਤਾਕੀ ਦੀ ਕਿਆ ਵਧੀਆ ਸ਼ੇਪ ਆ, ਚਾਰ ਸ਼ੇਪ। ਡਾਲੇ ਦੀ ਵੀ ਆਏ ਆ, ਡਾਲੇ ਦੀ ਵੀ ਆਏ ਸ਼ੇਪ ਆ।
ਹਾਂ ਹਾਂ, ਆ ਟਰੱਕ ਟਰਾਕੀ ਦੀ ਆ ਸਟicker ਸਟੁੱਕਰ ਜਗੇ ਮਿਲਦੇ ਇਹ।
ਹਾਂ, ਇਹ ਆ ਕਟਿੰਗ ਲੇਜ਼ਰ ਇਹਨਾਂ ਕੋਲ ਹੁੰਦੀ ਆ, ਸਾਰੀ ਆਉਂਦੀ ਆ।
ਹੂੰ ਹੂੰ ਬਾਈ ਟੂਲ ਵੀ ਵਧੀਆ ਲਾਇਆ ਪਿਆ, ਹੁੱਕ ਮੋਟੀ ਹੋ ਪੈਣੀ ਆ। ਤੇ ਕਿ ਉਹ ਉੱਪਰ ਦੰਦੇ ਜੇ ਕਾਹਤੇ ਲਾਏ ਪਏ ਆ?
ਜੇ ਕਿ ਡੱਲ ਆਹ ਜਾਲੀ ਖੋਲਣ, ਜਿੰਨੀ ਕੁ ਖੋਲਣੀ ਉਨੀ ਕੁ ਖੋਲ ਲਾ।
ਹਾਂ, ਇਹ ਵੀ ਚੀਜ਼ ਵਧੀਆ ਨਾ।
ਜਿੰਨੀ ਕੁ ਖੋਲਣੀ ਉੱਥੇ ਹੀ ਰੁਕੀ ਜਾਣੀ, ਇਹ ਚ ਫਸੀ ਜਾਣੀ।
ਵਾਹ ਜੀ ਵਾਹ ਬਾਈ, ਨਵੀਆਂ ਨਵੀਆਂ ਤਕਨੀਕਾਂ ਆ ਗਈਆਂ ਦੇਖੋ।
ਊੜਾ ਆੜਾ ਵੀ ਲਿਖਤਾ।
ਬਾਕੀ ਲਾਈਟਾਂ ਲੂਟਾਂ ਵੀ ਬਾਈ ਲਾ ਕੇ ਦਿੱਤੀਆਂ ਨਾਲ ਆ ਦੇਖੋ ਵਿੱਚ। ਇਹ ਲਾਈਟਾਂ ਕਿੰਨੀਆਂ ਵਧੀਆ ਦੇਖੋ ਵਿੱਚ, LED N DRL ਆਦੀਆਂ ਮੈਨੂੰ। ਲੋੜਾਂ ਪੂਰੀਆਂ ਕਰੀ ਮਾਲਕਾ, ਰੀਝਾਂ ਤਾਂ ਕਦੇ ਮੁੱਕਣੀਆਂ ਨਹੀਂ।
ਹੈਂ,
ਕਹਿੰਦਾ ਲੋੜਾਂ ਪੂਰੀਆਂ ਕਰੀ ਮਾਲਕਾ, ਰੀਝਾਂ ਤਾਂ ਕਦੇ ਮੁੱਕਣੀਆਂ ਹੀ ਨਹੀਂ।
ਪੂਰੀ ਗੱਲਬਾਤ।
ਪੂਰੀ ਗੱਲਬਾਤ ਐਂਡ। ਬਾਕੀ ਭਾਈ ਇਹਨਾਂ ਨੇ ਆਪਣਾ ਲੋਗੋ ਲਾਇਆ ਪਿਆ, I love farming, Dhiman agriculture, Shri Chamkaur Sahib, 14/7।
14-7।
ਬਾਕੀ ਬਾਈ ਇਹਨਾਂ ਨੇ ਡਬਲ ਹਿੱਸੇ ਵਾਲੇ ਵੀ ਬਹੁਤ ਟਰਾਲੇ ਬਣਾਏ ਐ। ਬਾਕੀ ਸਾਡੇ ਬੰਨੇ ਗਏ ਵੀ ਪਏ ਆ ਪਰ।
ਜਿਹੋ ਜਿਹਾ ਕੋਈ ਹੈ, ਹੁਣ ਤਵੀਆਂ ਧਰੀਆਂ ਮੈਂ ਅੰਦਰ 12 12 ਦੀਆਂ ਡਿਸਟ੍ਰੀਬਿਊਟਰ ਵਾਲੀਆਂ।
ਲਓ ਜੀ ਬਾਈ, ਚੱਲਦੇ ਕੰਮ 'ਚ ਮਹਿਕਮੇ ਵਾਲੇ ਚੈੱਕ ਵੀ ਕਰਨ ਪਹੁੰਚੇ ਵੇ ਇੱਧਰ। ਹਾਂ ਜਗ੍ਹਾ ਠੀਕ ਹੈ, ਕਿਆ ਹੋ ਗਿਆ?
ਓ ਬੰਦਾ ਭੱਜਦਾ ਬਾਈ।
ਭੱਜਦਾ ਮਨਾ
ਬੰਦੇ ਕੋ ਮਿੱਠਾ
ਮਨਾ ਕਿਆ ਲਗਾਉਂਦਾ ਦਿਖਾਈ,
ਨਹੀਂ, ਕੁਛ ਨਹੀਂ ਹੈਗਾ ਬਾਈ।
ਉਹ ਡੱਬਾ ਹੀ ਗਾਇਬ ਕਰਤਾ।
ਉਹ ਬਾਈ, ਉਹ ਦੇਖੋ ਜਿਹੜੇ ਟਾਇਰ ਗੋਲ ਗੋਲ ਘੁੰਮਦੇ।
ਹੈਗਾ ਕੋਸਾ ਉਹਦੇਗਾ ਉਹ ਬਾਈ ਜਗੇ ਰਾਤ ਨਾਲ ਚਵਾ ਦੀ ਕੇ।
ਆ ਲਿਬੜ ਨਾ ਜਾਈ।
ਮੈਂ ਕਹਿੰਦਾ ਬਾਈ ਮੈਨੂੰ ਮੇਰਾ ਕੋਟਾ ਮਿਲ ਗਿਆ, ਮੈਂ ਚੱਲਦਾ ਏ।
ਮੱਥਾ ਟੇਕ ਹੋ ਗਿਆ।
ਮੱਥਾ ਟੇਕ ਦੇਣਾ ਬਾਈ। ਅਸੀਂ ਹੋ ਗਏ ਲੇਟ, ਮਸ਼ੀਨਾਂ ਨੇ ਅੱਧਾ ਕਿੱਲਾ ਬੀਜ ਵੀ ਦਿੱਤਾ ਹੈ ਜੀ। ਤਾਂ ਬੜਾ ਤੇਜ਼ ਹੈ।
ਹੋਰ ਬਾਈ
ਨਿਊ ਹਾਲੈਂਡ ਦੇ ਟਰੈਕਟਰ ਹੈ ਬਾਈ, ਨਿਊ ਹਾਲੈਂਡ ਦੀ ਮਸ਼ੀਨ ਹੈ। ਬਾਬਾ ਪਤਾ ਹੀ ਨਹੀਂ ਲੱਗਦਾ, ਆਉਂਦੇ ਜਾਂਦੇ ਰਹੇ ਪਤਾ ਲੱਗਦਾ ਇੱਧਰ ਆ ਗਿਆ, ਪਰੇ ਚਲੇ ਗਿਆ। ਲਓ ਜੀ ਬਾਈ, ਜੱਗਾ ਕੋ ਦੇਖਣ ਲੱਗਿਆ ਵਾ ਇੱਧਰ।
ਹੈਗਾ ਇਹ ਕੁਛ ਹੈਗਾ ਵਿੱਚ
ਹਾਂ
ਇਹਨਾਂ ਦਾ ਸੁਪਰ ਪੈਂਦੀ ਆ।
ਉਧਰਲੀ ਸਾਈਡ ਨੂੰ ਪਿੱਛੇ ਪਿੱਛੇ ਆ
ਹਾਂ, ਦੋਵੇਂ ਪਾਸੇ ਪੈਂਦੀ ਆ।
ਹੋਰ ਵੀਰੇ ਕੀ ਹਾਲ ਹੈ ਤੇਰਾ ਬਾਈ?
ਡੱਬਾ ਮੱਕੀ ਆ। ਬਸ ਠੀਕ ਹੈ ਜੀ।
ਕੰਮ ਕਾਰ ਵਧੀਆ ਚੱਲੀ ਜਾਂਦਾ ਜੀ?
ਬਸ ਵਧੀਆ ਚੱਲਦਾ।
ਬਸ ਵਧੀਆ ਹੀ ਚਾਹੀਦਾ ਬਾਈ।
ਬੀਜ ਥੋੜਾ ਹੀ ਰਹਿ ਗਏ, ਬੀਜ ਥੋੜੇ ਹੀ ਰਹਿ ਗਏ ਹੁਣ।
ਹੈਂ
ਖਾਸਾ ਵਿੱਚ ਕਿੱਲੇ ਜਾਣਾ
ਜੱਗੇ ਦਿਖਾਈ ਦਾ ਜੱਗੇ ਪੈਂਦਾ ਹੀ ਥੋੜਾ ਹੁੰਦਾ ਵੀ ਇਹ।
ਕਿਲੋ ਹੋਣਾ
ਥੱਲੇ ਬਹੁਤ
ਹਵਾ ਨਾਲ ਦਾਣਾ ਚੱਕਦੀ ਆ।
ਮਹਾਰਾਜ ਕਰਿਓ ਕਿਰਪਾ ਕਿ ਜੀਤ
ਹੋਰ ਬਾਈ, ਕਿਆ ਥੱਲੇ ਤੱਕ ਭਰੀ ਵੀ ਆ।
ਲੈ ਵੀ ਜੀਤ
ਉਹ ਦਾਣਾ ਚਕਾਉਂਦਾ ਇਹਦਾ।
ਕਿਹੜਾ
ਇੱਕ ਇੱਕ ਦਾਣਾ ਚੱਕਦੀ ਆ।
ਮਨੇ ਨਾਲ ਹੀ ਬਾਤ ਕਰਨ ਵਾਲੇ ਪਹੁੰਚ ਗਏ ਮਹਿਕਮੇ ਵਾਲੇ ਇੱਧਰ,
ਅਸੀਂ ਤਾਂ ਦੇਖ ਰਹੇ ਬਾਈ, ਮਹਿਕਮੇ ਵਾਲੇ ਤਾਂ ਆਈਆਈਟੀ ਵਾਲੇ ਆ ਬਾਈ, ਇਹ ਤਾਂ ਮਸ਼ੀਨਾਂ ਬਣਾਉਂਦੇ ਆ।
ITI ਵਾਲੇ ਆ।
ਉਹ ਨਹੀਂ, ਆਈਆਈਟੀ ਵਾਲੇ ਨਹੀਂ ਬਾਈ, ਆਪਣਾ ਲੋਗੋ ਆਉਣਾ, ਆਪਣਾ ਲੋਗੋ punjab ਹੈ।
ਚੱਲ ਜੀ ਟੇਕਦੇ ਮੱਥਾ ਫਿਰ। ਹਾਂ ਹਾਂ, punjab.
ਹਾਂ
ਚਲੋ ਜੀ, ਟੇਕ ਮੱਥਾ ਮਸ਼ੀਨ ਨੂੰ।
ਲੈ ਵੀ ਜੀਤ ਦੇ ਟਰਾਲੇ ਭਰਦੀ, ਇਹਦਾ ਫਾਰਮ ਕਰਦੇ ਪੂਰਾ।
ਜੀਤ ਦੀ ਨਿਕਲ ਆਵੇ 400 ਕੁਆਂਟਲ ਮੱਕੀ।
ਹਾਂ, ਥੋੜੀ ਸਾਨੂੰ ਅਸੀਂ ਵੱਢਣੀ ਵਿੱਚ ਤੇ।
ਜੀਤ ਭਾਈ ਟੇਕ ਲਾ ਤੂੰ ਵੀ ਹੁਣ ਇੱਕ ਵਾਰ ਕਿ ਰੱਬਾ 500 ਕੁਆਂਟਲ ਦੇ ਦੀ।
ਕਾਲੇ ਲਾਈਏ ਬਾਈ ਵਾਢਾ,
ਵਾਢਾ ਕਰ ਲਾਈ ਐ, ਡੇਟ ਵੀ ਦੇ ਦੇ।
ਲੈ ਬਾਈ, ਮਹਾਰਾਜ ਬਰਕਤਾਂ ਪਾਵੇ ਜੀਤ ਦੀ ਮੱਕੀ 'ਚ।
ਕਾਲ ਵਾਢਾ ਲਾਉਣਾ ਹੈ, ਦੱਸ ਜੀ, ਪੁੱਛ ਇਹਨੂੰ।
ਵੀਰੇ ਕਿੰਨਾ ਕੁ ਬੀਜ ਪੈ ਜਾਂਦਾ ਬਾਈ ਕਿੱਲੇ ਦਾ?
ਵਾਢਾ ਰਾਤ ਨੂੰ।
20 20 ਦਾ ਹਿਸਾਬ ਆ, ਬਰੀਕ ਦਾ 7 ਵੀ ਪੈ ਜਾਂਦਾ।
ਅੱਛਾ, ਇੰਨਾ ਘੱਟ ਪੈਂਦਾ ਜੀ?
ਹਾਂ, ਜਿਹੜਾ ਜਮੀ ਬਰੀਕ ਇੰਨਾ ਕੁ ਦਾਣਾ ਹੁੰਦਾ, ਜੇ ਮੋਟਾ ਫਿਰ 9 ਕਿੱਲੋ।
ਅੱਛਾ ਜੀ, ਫੇਰ 9 ਕਿਲੋ ਹੈ।
ਜ਼ਿਆਦਾ ਨਹੀਂ ਹੈਗੀ।
ਹੈਂ ਮੰਨੇ ਜੰਮਦੀ ਬਹੁਤ ਵਧੀਆ ਹੈ।
ਜੰਮ ਜਾਣੀ ਇੱਕ ਨੂੰ।
ਬਾਕੀ ਵਜਨ ਕਿੰਨਾ ਕਾ ਬਾਈ ਮਸ਼ੀਨ ਦਾ?
ਮਸ਼ੀਨ ਦਾ ਵਜਨ 9 ਕੁਆਂਟਲ ਕੱਲੀ ਮਸ਼ੀਨ ਦਾ, ਬਾਕੀ ਫਾਲਿਆਂ 2.5।
ਬੱਲੇ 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 ਬੱਲੇ। ਟਰੈਕਟਰ ਫੇਰ ਵੀ ਠੀਕ ਆ, ਖੜਾ ਨਹੀਂ ਹੁੰਦਾ ਹੈਗਾ ਮੂਹਰੇ ਵੇਟ ਕਰਕੇ।
ਡਾਕਟਰ ਕਹਿੰਦਾ ਮਿੱਠਾ ਜ਼ਿਆਦਾ ਖਾਓ।
ਬਾਈ ਰਸਗੁੱਲਿਆਂ ਨੂੰ ਗੇੜੇ ਦੇਤੇ ਇਹਨਾਂ ਨੇ, ਮੈਂ ਆਪਣਾ ਪਹਿਲਾਂ ਹੀ ਚੱਕ ਲਿਆ, ਮੈਨੂੰ ਪਤਾ ਵੀ ਬਾਹਰ ਮੈਂ ਮਿਲਣਾ ਨਹੀਂ ਹੈਗਾ। ਹਾਂ ਮਿੱਠਾ ਮਨ
ਮਿੱਠਾ ਘੱਟ ਆ।
ਮਿੱਠਾ ਘੱਟ ਆ। ਹੋਰ ਲਿਆ ਦੇਖਦੇ ਆ।
ਜੀ ਭਾਈ, ਮਿੱਠਾ ਘੱਟ ਹੈ।
ਕਿਹੜਾ ਚਿੱਟੇ ਲਿਆ?
ਉਹ ਬਾਬਾ ਘੇਰ ਦਵਾਂ ਮੈਂ, ਜੇ ਉਹੀ ਲੱਗਦਾ ਬੰਦਾ ਉਹ।
ਕਿਹੜਾ?
ਪਾਸਿਆ ਕਿਆ ਕਰਨਾ।
ਪਾਲ ਗਿਆ ਬਾਈ ਉੱਧਰ ਜੀ। ਟਰੈਕਟਰ ਦਾ ਪਰਵਾਹ ਵੀ ਨਹੀਂ ਹੈਗੀ ਹੈ, ਪਤਾ ਵੀ ਨਹੀਂ ਲੱਗਦਾ ਹੈਗਾ।
ਕੋਈ ਲੋੜੇ ਨਹੀਂ ਹੈ ਬਾਈ।
ਜਗੇ ਹੈ ਕੰਮ ਲੋਟ ਇਹ ਮੱਕੀ ਵਾਲਾ ਵੀ ਕਿ ਨਹੀਂ?
ਹਾਂ,
ਹੁਣ ਬਾਈ ਦਾ 2 ਮਹੀਨਾ ਪੂਰਾ ਸੀਜ਼ਨ ਚੱਲਣਾ ਕਿ ਨਹੀਂ?
ਉਹ ਪੂਰਾ ਵਧੀਆ। ਹਾਂ,
ਕਿਉਂਕਿ ਜਿਹਨੇ ਚਾਰ ਚੂਰ ਪਾਉਣੀ ਹੁਣ ਸਭ ਇਹਦੇ ਕੋਲੇ ਵਜਾਉਣ ਲੱਗੇ ਆ।
ਆ ਆਲੂਆਂ ਦੇ ਬਾਅਦ ਬਾਈ ਚੱਲੇ ਰਿਹਾ, ਆਲੂਆਂ ਦੀ ਚੱਲ ਰਹੀ ਬਾਈ ਕਹਿੰਦਾ ਮਸ਼ੀਨ, ਜੱਦੇ ਆਲੂ ਪੱਟੇ ਫਰਵਰੀ ਦੇ,
ਛਿੱਟੇ ਵਾਲਾ ਕੰਮ ਖਤਮ ਹੋ ਗਿਆ ਹੁਣ। ਤੈਨੂੰ ਮੈਂ ਤਾਂ ਜਿਹੜੀ ਗੱਲ ਕਹਿੰਦਾ ਵੀ ਹੁਣ ਛਿੱਟੇ ਵਾਲਾ ਕੰਮ ਖਤਮ ਹੈ, ਇਹਦੇ ਕਿਲੇ ਲੋਕ ਵਜਾਉਣ ਲੱਗ ਗਏ।
ਛਿੱਟੇ ਵਾਲਾ ਕੰਮ ਖਤਮ ਆ ਬਿਲਕੁਲ। ਇਹ ਤੇ ਇੱਕ ਊਂ ਲੱਗਦਾ ਬਾਈ, ਬਈ ਇਦਾਂ ਲੱਗਦਾ ਖੇਤ ਉਹ ਸਾਰਾ ਸੈੱਟ ਹੋ ਜੂ, ਇਹਦਾ ਵਿੱਚੇ ਗਲ ਗੁਲ ਜਾਣਾ ਜੀ।
ਨਾ ਨਾ ਵਧੀਆ ਇਹਦਾ ਜੀਤ, ਤੈਨੂੰ ਪਤਾ ਵੀ ਨਹੀਂ ਲੱਗਣਾ। ਇਹ ਤਾਂ ਬਾਈ ਆਏ ਆ ਵੀ ਜੀਤ ਨੇ ਨਾ ਅੱਗ ਲਾਈ ਐ, ਕਣਕ ਵਾਲੇ ਜੁੰਡੇ ਜਾਂਡੇ ਜਿਹੜੇ ਤੂੜੀ ਬਣਾ ਲਈ ਤੂੰ ਤੇ ਬਾਹਰ ਮੈਂ ਇੱਕਣੀ ਬਾਤੇ ਹੈ ਵਿੱਚੇ ਲੱਗ ਜਾਣੇ, ਰੇਹ ਦਾ ਕੰਮ ਕਰ ਦੇਣਾ ਨੇ।
ਅਕਣੀ ਬਾਤ ਤੇ ਬਈ ਦੋ ਵਿੱਚੇ ਰੇ ਦਾ ਕੰਮ ਕਰ ਦੇਣਾ ਬਾਈ ਇਹਨਾਂ ਨੇ, ਵਿੱਚੇ ਗਲ ਜਾਣਾ।
ਬਾਕੀ ਬਾਈ ਇੱਧਰ ਮਨਾ ਏ, ਮਨੇ ਨੇ ਵੇਚਣੀ ਐ ਮੈਸ ਮੂਸ ਕੋਈ, ਉਹਨੂੰ ਭੈਣੀ ਦਾ ਬਾਬਾ ਮਿਲ ਗਿਆ, ਕਹਿੰਦਾ ਮੈਂ ਸੌਦਾ ਮਾਰਿਆ ਵਾ, ਮੈਂ ਦਿਖਾਇਆ ਵਾ, ਹੋਰ ਵੀ ਸੁਣਿਆ ਜੀ।
ਉਹਦੀ ਸੁਣਿਆ ਜੀ ਲਾਇਆ ਨਾ
ਲਓ ਜੀ ਬਾਈ ਬਾਬੇ ਦੀ ਵੀ ਗੱਲ, ਬਾਬੇ ਇੱਕ ਪੁੰਨ ਖੱਟ ਲੈ ਰਿਹਾ, ਮੈਂ ਐਸਾ ਪਕਾ ਦੇ ਯਾਰ।
ਆਹ ਦੇਖ ਚੱਕ ਲਿਆ।
ਮੈਂ ਤਾਂ ਕਹਿੰਦਾ ਮੈਂ ਸਾਡਾ ਮੈਂ ਹੁਣ ਲੈ ਲੈਣਾ, ਪਰ
ਪਹਿਲਾਂ ਫਸ ਗਿਆ।
ਹਾਂ ਮਨੇ ਗੱਲ ਸੁਣ ਲੈ, ਉਹ ਸੌਦਾ ਲਵੇੜਦੇ ਹੋ ਬਾਬੇ ਕੋਲ।
ਜੇ ਕਿਸੇ ਗੱਲ ਹੋਊ।
ਮੈਂ ਬਾਪੂ ਨੇ ਕਿਹਾ ਸ਼ਾਮ ਨੂੰ ਆ ਜਾਣਾ,
ਬਾਪੂ ਜੜ ਤੇ ਵੀ ਸੋਹਣੇ ਸੰਗਲ ਕੀਲਾ ਸਭ ਕੁ ਲੈ ਜਾ ਰਹੇ
ਸ਼ਾਮ ਨੂੰ ਆ ਜਾਣਾ ਉਹਨੇ। ਮੈਂ ਤਾਂ ਇੱਕੇ
ਜਗ੍ਹਾ ਚਾਹੀਦੀ ਆ ਵੇਚਣੀ ਇਹਨੂੰ।
ਐਵੇਂ ਪੰਗਿਆਂ ਵਿੱਚ ਪਿਆ।
ਦੇਖ ਬਾਪੂ ਇਹ ਨੌਕਰੀ ਵਾਲਾ ਬੰਦਾ, ਇਹਨੂੰ ਚਾਹੀਦੀ ਆ ਵੇਚਣੀ ਆ, ਦੋ ਕੰਮ ਨਹੀਂ ਪੁੱਗਦੇ।
ਕੋਈ ਲੋੜ ਨਹੀਂ।
ਜਗੇ ਡੱਬਾ ਲੈਣਾ ਹੈ ਰਸਗੁੱਲੇ ਦਾ, ਬਕਾ ਦੇ ਮੈਸਾਂ।
ਆਜੋ ਸ਼ਾਮ, ਮੈਂ ਹੁਣ ਸ਼ਾਮ ਨੂੰ ਕਿਹਾ, ਹੁਣ ਆਇਆ ਵਾ ਚੱਲ ਲੈ ਕੇ।
ਸ਼ਾਮ ਨੂੰ ਬੁਲਾਇਆ, ਸ਼ਾਮ ਨੂੰ।
ਲੈ ਸ਼ਾਮ ਨੂੰ ਤੇਰਾ ਮਨ ਬਦਲ ਜਾਣਾ ਹੁਣ ਤੂੰ ਚਕਾ ਦੁਪਹਿਰ ਦੁਪਹਿਰ।
ਨਾ ਮਨ ਕਾਹਨੂੰ ਬਦਲਣਾ, ਦੋ ਦਾ ਵੇਚਣੀਆਂ ਹੀ ਆ, ਇੱਕੇ ਰਹਿ ਜਾਣੀਆਂ ਸੀ।
ਹਾਂ ਤੇ ਕਿੰਨੇ ਰੱਖਣੀ ਆ? ਲੈ ਇੱਕ ਕਾਹ ਰੱਖਣੀ ਆ?
ਇੱਕ ਹਜੇ ਟਾਈਮ ਆ ਉਹਨੂੰ, ਉਹਨੂੰ ਜ਼ਿਆਦਾ
ਅੱਛਾ ਉਹ ਵੀ ਵੇਚ ਦੇਣੀ।
ਨਾ ਹੁਣ ਇਹ ਦੋਏ ਹੈ ਕਿਸ ਤਰ੍ਹਾਂ?
ਟਾਈਮ ਵੇਚ ਵੇਚ ਕੇ ਸਾਰੀ ਨਹੀਂ ਜਾਣੀਆਂ।
ਤੂੰ ਦੇਖ ਜੀ ਪਹਿਲਾਂ, ਫੇਰ ਗੱਲ ਕਰੀ ਬਸ।
ਲੈ ਭਾਈ, ਬਾਕੀ ਮਸ਼ੀਨ ਨਾਲ ਨਾ ਕੁਛ ਵੀ ਟਾਈਮ ਨਹੀਂ ਲਾਇਆ ਬਾਈ।
ਹਾਂ ਬਸ, ਕਿਉਂਕਿ ਮੈਂ ਵਿਹਲਾ ਹੋਣ ਨੂੰ ਫਿਰਦਾ, ਮੇਰਾ ਕੰਮ
ਮਨ ਇਹਨੂੰ ਮਾਨਾ ਦੁਖੀ ਹੋ ਗਿਆ ਡੰਗਰਾਂ ਤੇ, ਇਹ ਤਾਂ ਵੇਚਦੇ ਨਹੀਂ ਤੇ ਹੈਗੇ, ਕਿਵੇਂ ਵੇਚਣ ਲੱਗ ਗਏ?
ਕੌਣ
ਕਿਆ ਕਰਨੇ ਡੰਗਰ ਯਾਰ,
ਲੈ ਕੇ ਤਾਂ ਕਿਆ ਕਰਨੇ, ਤੁਸੀਂ ਕਾਹਦੇ ਰੱਖੇ ਹੋਏ ਆ?
ਇਹਦੇ ਵਾਸਤੇ ਖਤਰਨਾਕ ਆ।
ਹਾਂ।
ਦੋ ਜਾਣੇ ਯਾਰ, ਅੱਧਾ ਕਿਲੋ ਦੁੱਧ ਨਹੀਂ ਮੁੱਕਦਾ। ਉਹੀ ਸਾਜਰੇ ਟੋਕਰਾ ਚੱਲਦਾ, ਫਿਰ ਕੱਖਾਂ ਨੂੰ ਰਾਤਾਂ ਨੂੰ ਫਿਰੀ ਜਾਂਦਾ।
ਸਦਾਈ।
ਹਾਂ ਇਹ
ਮਨੇ ਆ ਸਾਲ ਤੇ ਹੋ ਜੂਗੇ ਫ੍ਰੀ ਡੰਗਰ।
ਉਹ ਡਿਊਟੀ ਵਾਲੇ ਬੰਦੇ ਦਾ ਔਖਾ ਹੋ ਜਾਂਦਾ ਬਾਈ।
ਹਾਂ, ਮਨੇ ਐ ਦੱਸ ਵੀ ਆਹ ਸਾਲ ਚ ਡੰਗਰ ਕਰ ਦੇਣੇ ਸਾਰੀ ਮੁੜ ਕੇ?
ਮੁੜ ਕੇ ਤੇਰੇ ਮਨਾਂ ਨਿਆਰੇ ਲੈਣੇ ਨੇ ਵੀ।
ਰੱਖਣਾ ਹੀ ਨਹੀਂ ਕੋਈ।
ਮੁੜ ਕੇ ਬਾਈ ਨਾ, ਜੇ ਕਿਤੇ ਵਿਆਹ ਨੂੰ ਜਾਣਾ ਫੇਰ ਔਖਾ ਹੋ ਜਾਂਦੇ ਨਾ।
ਨਜ਼ਾਰੇ ਦਾ ਨਹੀਂ ਲੈਣੇ, ਸ਼ਾਮ ਨੂੰ ਨਹੀਂ ਦੇਖਣਾ ਹੈਗਾ ਮੈਂ ਉਰੇ।
ਕਦੇ
ਸੀਜ਼ਨ ਦਾ ਟਾਈਮ ਆ, ਸੀਜ਼ਨ ਲਾਏਗਾ ਨਾ ਪੂਰਾ ਕੱਢ।
ਕਿੰਨੇ ਵਜੇ ਆਇਆ ਕਰਨਾ?
ਹੁਣ ਵੀ 11 ਵਜੇ ਆਉਂਦਾ ਤਾਂ ਫੇਰ 11 ਵਜੇ ਆਉਂਦਾ।
11 ਵਜੇ। ਬਾਈ ਮੁੰਡੇ ਨੇ ਆਪਣਾ ਕੰਮ ਕਰ ਲਿਆ ਏਸੀਆਂ ਦਾ, ਹੁਣ ਚੰਗੀ ਦਿਹਾੜੀ ਪਾਉਂਦਾ, ਇਹ ਦਿਖਦਾ ਹੀ ਨਹੀਂ ਹੈਗਾ।
ਦੇਖਿਆ, ਦੇਖ ਲੈ, ਇੰਨੇ ਇੰਨੇ ਦਾਣੇ ਲੱਭਦੇ ਸਾਨੂੰ, ਸਾਨੂੰ ਮਿਲੇ ਆ।
ਨਹੀਂ ਨਾ, ਅਸਲੀ ਆ, ਅਸਲੀ।
ਥੈਲਾ ਫਸ ਗਿਆ ਯਾਰ ਇਹ ਚਾਰ।
ਹਾਂ, ਉਹ ਜੀਤ, ਉਹ ਦਵਾਈ ਲਾਈ ਵੀ ਇਹਨੂੰ ਕਿ ਪਹਿਲਾਂ ਹੀ ਲੱਗੀ ਹੁੰਦੀ ਆ?
ਹੂੰ, ਦਵਾਈ ਪਹਿਲੇ ਹੀ ਹੁੰਦੀ
ਖਾ ਕੇ ਦੇਖਦਾ ਮਾੜਾ ਜਿਹਾ।
ਨਾ ਉਹ ਬਾਬਾ, ਮੈਂ ਨੀ ਲਾ ਸਕਦਾ।
ਕਿਤੇ ਅੰਦਰੇ ਜੰਮਿਆ ਵੇ।
ਰਸਗੁੱਲਾ ਵੀ ਤਾਂ ਖਾਧਾ ਏ।
ਕਿਤੇ ਅੰਦਰ ਮੱਕੀ ਜੰਮਿਆ ਮੈਂ ਟਾਂਡਾ ਨਿਕਲੇ ਤੈਨੂੰ ਗਰਦਨ ਕੋਲ ਨੂੰ ਪਿੱਛੇ ਟੂਈ ਚ।
ਉਹਦਾ ਤਾਂ ਮੰਗਾਈ ਜਾਂਦੇ ਆ, ਗੁਲਾਬ ਜਾਮਣਾ ਜਿੰਨੀ ਮੱਕੀ ਕਾਲੀ ਹੋਣੀ ਆ।
ਉਹ ਤੁਹਾਡੀ।
ਇਹ ਰਸਗੁੱਲੇ ਜਾਂ ਪੂਰੀ ਵੀ ਚਿੱਟੀ ਹੋਣੀ ਵਿੱਚ ਤੇ।
7 ਵਜੇ ਪਹਿਲਾਂ ਹੀ ਕਰਦੇ, 7 ਵਜੇ ਪਹਿਲਾਂ ਹੀ ਕਰਦੇ।
ਹਾਂ, ਕਿਹੜੇ ਮੱਕੀ ਕਾਲੀ ਹੋਣੀ ਆ, ਜੇ ਚਿੱਟੀ ਹੁੰਦੀ ਵੇ ਗੜਬੜ ਦੀ ਹੈ।
ਹਾਂ, ਨਾਗ ਵਰਗੀ ਕਾਲੀ, ਇਹ ਗੜਬੜ ਨਹੀਂ।
ਚੱਲ ਕੋਈ ਨਹੀਂ, ਠੀਕ ਹੈ।
ਨਾਗ ਦਾ ਗਿਆ ਵਾ ਕੰਮ ਤੇ।
ਲਓ ਜੀ ਬਾਈ, ਜੀਤ ਬਾਈ ਦਾਣੇ ਚੈੱਕ ਕਰਨ ਆਇਆ ਵੀ ਵਿੱਚ ਹੈਗੇ ਕਿ ਨਹੀਂ। ਬਾਈ ਨੂੰ ਘਰੋਂ ਰੋਕ ਲੈ ਮੜਾ, ਦੇਖ ਲੈ ਜੱਗੇ, ਦੇਖ ਲੈ ਇੱਕ ਵਾਰ ਬੀਜ ਬੂਜ ਯਾਰ।
ਉਹ ਆ ਪਿਆ ਵਾ, ਆਇਆ ਵਾ,
ਮੈਨੇ ਬੀਜ ਲੱਭ ਕੇ ਖਾਈ, ਉਹਦੇ ਪਿਆ ਕਹਿੰਦਾ
ਉਹ ਨਹੀਂ ਪਿਆ।
ਲਿਆ ਲਿਆ
ਹੈਗੀ ਆ।
ਹੈ ਤਾਂ ਹੈਗਾ ਉਹ ਫਾਇਦਾ ਲਿਆ ਥੋੜਾ।
ਹਾਂ, ਡਾਇਆ ਵੀ ਪਿਆ ਯਾਰ, ਪਿਆ ਜੱਗੇ। ਚਲੋ ਜੀ, ਹੁਣ ਨਹੀਂ ਜੱਗੇ, ਹੁਣ ਸਿਰੇ ਜੇ ਬਰੇ ਕੰਮ ਦਾਣੇ ਪਾਉਣੇ ਪੈਣੇ ਆ।
ਇੱਕ ਦਾਣਾ ਚੱਕਦੀ ਆ ਉਹ।
ਹਾਂ,
ਹਾਂਜੀ, ਤਾਂ ਹੈਗਾ ਬੀਜ ਹੋਰ ਤੇ ਲਿਆ ਕੇ ਪਾ ਲਓ ਯਾਰ।
ਬੀਜ ਤਾਂ ਬਥੇਰਾ ਏ।
ਲਿਆ ਜੇ ਵਾਧੂ ਆ ਤਾਂ ਚਕਾ ਦੇ।
ਤੈਨੂੰ ਚਾਹੀਦਾ ਮਨੇ ਜੀਤ ਕੇ ਇੱਕ ਤਾਂ ਸਾਨੂੰ ਪਾਲਟੀ ਕਰੀ, ਉੱਪਰ ਤੇ ਮੇਰੇ ਗਲ ਪੈਂਦੇ ਆ।
ਠੰਡਾ ਨਹੀਂ।
ਲਓ ਜੀ ਬਾਈ, ਤੁਹਾਨੂੰ ਇੱਕ ਵਾਰ ਬੀਜ ਵੀ ਦਿਖਾ ਦਿੰਦੇ ਕਿਹੜਾ ਬੀਜਿਆ।
ਗੁੱਡ ਵਿੱਚ
ਹਾਂ, ਮਨੇ ਐਡੀ ਆ ਦਾਣੇ ਕਿ ਦੰਦ ਹੈ?
ਉਹ ਚੱਲ ਵਾਧੂ ਆ ਕਹਿੰਦਾ।
ਵਾਧੂ ਦਿਖਾਈ ਤਾਂ ਸੀ ਮਾੜਾ ਜਿਹਾ।
ਹਾਈਬ੍ਰਿਡ ਸੀਡ 72 75।
ਪ੍ਰੋ 72 ਹੈ 75। ਜਗੇ ਮਹਿੰਗਾ ਬੀਜ ਹੋਣਾ ਇਹ।
400 ਰੁਪਏ ਕਿਲੋ ਆ।
400 ਰੁਪਏ ਕਿਲੋ। ਵਾਹ। ਹਾਂ ਮਨੇ ਦਿਹਾੜੀ ਬਹਿ ਗਈ ਰੇਤਾ, ਦਿਹਾੜੀ ਬਹਿ ਗਈ।
ਬਸ ਬਸ ਉਹ ਲੈ ਲਾ, ਬਹੁਤ ਆ ਬਸ।
ਚੱਲ ਇੱਧਰ ਨੂੰ ਆ ਦੋ ਰੱਖ ਦੇ ਕੱਢ ਕੇ, ਬਾਕੀ ਲੈ ਚੱਲਦੇ।
ਮਨੇ ਦੋ ਕੇ ਸਰ ਜੂਗਾ ਤੇਰਾ
ਵਾਹ, ਬੀਜਣੀ ਆ ਬੀਜਤੀ ਬਸ, ਆਪਾਂ ਨੇ ਵੱਢਣੀ ਫਿਰ।
ਵੀ ਬੀਤੀ ਹੈ। ਬਸ ਠੀਕ ਹੈ। ਅੱਜ ਜੀ ਨੇ ਦੇਖ ਲਓ ਜੀ, ਇੱਧਰ ਬੇਸਮੈਂਟ ਦਾ ਕੰਮ ਲੈ ਲਿਆ ਬਾਥਰੂਮ ਤੇ, ਪਾਥੀਓ ਪਾਥੀ ਚਿੰਡਤੀ ਇੱਧਰ।
ਚਲੋ
ਬਾਲਕ ਮਾਨ
ਬਾਈ ਜਗੇ ਇੱਕ ਗੱਲ ਹੈ, ਤੁਸੀਂ ਉਹੀ ਗੋਬਰ ਗੈਸ ਦੀ ਸਾਂਭ ਜੀ ਕਰੀ ਜਾਂਦੇ, ਗੋਬਰ ਗੈਸ ਤਾਂ ਇੱਧਰ ਚੱਲਦਾ। ਦੇਖ ਲੈ,
ਉਰੇ ਸਭ ਕੁਝ ਚੱਲਦਾ।
ਉੱਥੇ ਤੇ ਕੱਢੀ ਰਾਤ ਨੂੰ ਅਸੀਂ।
ਦੇਖ ਲੈ ਬਾਈ, ਐਨ ਲੋਟ ਪਿਆ ਗੋਬਰ ਗੈਸ, ਐਨ ਚੱਲਦਾ ਪੂਰਾ ਅੱਠ ਅੱਠ।
ਹਾਂ, ਰਾਤ ਨੂੰ ਉੱਥੇ ਤੇ ਕੱਢੀ ਸੀ ਅਸੀਂ।
ਕਿਆ ਗੈ
ਪੱਕਾ ਜੱਗੇ ਨੂੰ
ਆ ਜ਼ੋਰ ਲੱਗ ਗਿਆ
ਗੈ ਵੱਜ ਗਈ ਜੀ
ਸਾਲੇ
ਉਹਦਾ।
ਉਹ ਪਤੀਲੇ ਦੇ।
ਕੂਕਾ ਮਾਰੇ ਬਾਂਦਰ ਮੰਗਣਾ।
ਬਾਈ ਇੱਥੇ ਜੀਤ ਦੀ ਗੋਬਰ ਗੈਸ ਗੈ ਗਿਰ ਗਈ ਸੀ, ਤਿੰਨਾਂ ਜਣਾਂ ਦੀ ਬੱਸ ਹੋ ਗਈ ਸਾਡੀ, ਪਕੜਾਤੀ। ਲਓ ਜੀ ਇੱਧਰ ਮਿਲੋ ਸਾਡੇ ਡੋਨ ਨੂੰ। ਹਾਂਜੀ, ਕਿੱਥੇ ਦੇ ਆਏ ਜੀ? ਟਿਊਸ਼ਨ ਪੜ੍ਹ ਕੇ ਆਏ ਆ? ਆਹ ਕਿੰਨੇ ਸਟਾਰ ਮਿਲੇ ਐ? ਇੰਨਾ ਪੜ੍ਹਨ ਲੱਗ ਗਿਆ। ਲਾਲੇ ਬੈਗ ਲਾਲੇ ਝੱਗੀ। ਪਾਰਟੀ ਕੌਣ ਦਊਗਾ? ਚਾਚਾ ਪੰਮੂ? ਪੰਮੂ ਬਾਈ ਪਾਰਟੀ ਦਊਂਗਾ। ਦਊਂਗਾ। ਕਿਆ ਖਾਣਾ? ਪੀਜ਼ਾ? ਨਹੀਂ ਨਹੀਂ, ਪੀਜ਼ਾ ਖਰਾਬ ਕਰਦਾ ਏ। ਕੋ ਬਰਗਰ? ਪੀਜ਼ਾ ਖਾਣਾ? ਪੀਜ਼ਾ ਤੈਨੂੰ ਕਿਹਨੇ ਦੱਸਤਾ ਵੀ ਪੀਜ਼ਾ ਮਿਲਦਾ ਹੁੰਦਾ ਏ? ਖਾਧਾ ਕਦੇ ਪੀਜ਼ਾ? ਬਾਈ ਮੁੰਡੇ ਨੇ ਪੀਜ਼ਾ ਸੈਂਡਲ ਵੀ ਪਾਉਣ ਲੱਗ ਗਿਆ। ਤੂੰ ਤਾਂ ਤਰੱਕੀ ਹੋ ਗਈ ਤੇਰੀ ਤਾਂ, ਗਰੀਬੀ ਚੱਕਤੀ ਹੈ। ਬਾਈ ਕਰ ਦੇ ਫਿਰ। ਫੋਨ ਵੀ ਚਲਾ ਦਿੰਦਾ, ਟੀਵੀ ਵੀ ਦੇਖ ਲੈਂਦਾ। ਠੀਕ ਹੈ, ਠੀਕ ਹੈ।